ਮੈਂ ਤੇ ਨਿੰਮਾ ਨਾ ਇਕੱਠੇ ਬੈਠੇ ਆ। ਚੱਲ ਮੈਂ ਘਰ ਆ ਗਏ ਆਪਾਂ ਹੁਣ।
ਹਾਂ ਹਾਂ, ਖੋਲੀ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਬਰਸੀ ਆ, ਮੇਲਾ ਨਹੀਂ ਕਹਿ ਸਕਦੇ ਆਪਾਂ, ਬਰਸੀ ਆ, ਬਰਸਾ ਜੀ ਬਰਸੀ ਸਭਾ।
ਹਾਂ, ਬਸ ਬਾਬਾ ਜੀ ਦੀ ਬਸਤੀ ਸਵਾ ਸਵਾ
ਹੁਣ ਸਾਰਿਆਂ ਨੇ ਲਿਫਾਫੇ ਚੱਕ ਲਏ,
ਡੋਲੂ ਚੱਕ ਲੈ ਯਾਰ ਹੋਏ।
ਡੋਲੂ ਲੈ ਲੈ ਨਾਲ, ਡੋਲੂ ਖੀਰ ਵਾਲੇ ਭਰ ਕੇ ਲਿਆਉਣੇ ਤੇ ਨਾਲ ਪਕੌੜੇ ਲੈ ਕੇ ਆਉਣੇ ਆ।
ਹਾਂ ਹਾਂ ਹੈ ਵੇ ਹੈ ਝੂਠ ਗੱਪੀ ਭਾਈ ਗੱਪੀ, ਇਹਦੀ ਕੋਈ ਗੱਲ ਨਾ ਮੰਨਿਓ, ਕੋਈ ਨੀ ਗੱਲ ਸੱਚੀ।
ਹਾਂ, ਤੇ ਮੈਂ ਦਿਖਾਊਂਗਾ ਚੋਰੀ ਸਭ ਕਰਕੇ ਲਿਆਉਂਦੇ ਬਾਈ ਉੱਥੇ।
ਇਹ ਮੁੰਡਾ ਗੱਪੀ ਕੋਈ ਨਹੀਂ ਕਰ ਸਕਦਾ, ਮਿੰਟ ਮਾੜੇ ਜਿਹੇ ਨਹੀਂ ਲੈ ਸਕਦਾ ਕੋਈ ਦਾਣਾ।
ਨਹੀਂ, ਮੈਂ ਉੱਥੇ ਤੇ ਇੱਕ ਚੀਜ਼ ਤਾਂ ਲੈ ਕੇ ਆਉਂਦੇ, ਬੂੰਦੀ ਤਾਂ ਲੈ ਕੇ ਆਉਂਦੇ।
ਬਾਬੇ ਨੇ ਦੇਣੀ ਉਹ।
ਉਹਦਾ ਬਾਬੇ ਨੇ ਉੱਥੇ ਬੂੰਦੀ ਤਾਂ ਲੈ ਕੇ ਆਉਣੀ।
ਹਾਂ, ਬਾਬੇ ਨੇ ਮੱਥੇ ਤੇ ਪ੍ਰਸ਼ਾਦ ਦੀ ਜਗ੍ਹਾ ਦਿੰਦਾ ਉਹ।
ਹਾਂ, ਬੂੰਦੀ ਤਾਂ ਲੈ ਕੇ ਆਉਣੀ।
ਉਹ ਵੀ ਕਰਮ ਵਾਲੇ ਕਿਸੇ ਨੂੰ ਮਿਲਦੀ, ਕਿਸੇ ਨੂੰ ਨਹੀਂ।
ਤੇ ਇੱਕ ਸਾਡੇ ਮੇਲੇ ਦੀ ਇੱਕ ਖਾਸੀਅਤ ਹੁੰਦੀ ਹੈ ਵੀ ਇੱਥੇ ਨਾ ਮੇਲੇ 'ਚ ਨਾ ਜੰਤਰੀ ਲੈ ਕੇ ਆਉਂਦੇ ਹੁੰਦੇ ਸਾਡੇ, ਵੀ ਜਿਹੜੀ ਸਾਲ ਭਰ ਸਾਲ ਵਾਲੀ।
ਹਾਂ, ਉਹ ਲੈ ਆਉਣੀ।
ਤੇਰੀ ਦਸਵੀਂ ਵਗੈਰਾ ਦਾ ਪਤਾ ਲੱਗ ਜਾਂਦਾ,
ਹਾਂ,
ਹਾਂ, ਚਲੋ ਮੈਂ ਕੱਢੋ ਫਿਰ ਗੱਡੀ।
ਨਹੀਂ ਪਤਾ ਨਹੀਂ ਲੱਗਦਾ ਹੈਗਾ।
ਤੂੰ ਦੱਸ ਕਿਆ ਕਰਨ ਚੱਲਿਆ? ਤੂੰ ਕੁੜੀਆਂ ਦੇਖਣ ਚੱਲਿਆ?
ਹਾਂ, ਪੁਰਾਣੇ ਪੁਰਾਣੇ ਪੁਰਾਣੇ, ਹਾਂ, ਮੈਂ ਆਪਣੇ ਪੁਰਾਣੇ ਫਰੈਂਡ ਦੇਖਣ ਚੱਲਿਆ।
ਲੈ
ਹਾਂ, ਦੇਖ ਹੈ ਮੰਮੀ ਨੇ ਸਿੱਧੀ ਡਾਇਰੈਕਟ ਹੀ ਹੋਲੀ ਵਿੱਚ ਬੜੇ ਦੀ ਉਹ।
ਤੂੰ ਦੱਸ। ਆਹੋ, ਮੈਂ ਸਾਨੂੰ ਤਾਂ ਕਹਿੰਦੇ ਚੋਰੀ ਕਰਨ ਚੱਲਿਆ ਡਾਇਰੈਕਟ। ਹਾਂ,
ਮੈਂ ਜਾਣਾ ਨਹੀਂ ਤਾਂ ਹੈਗਾ, ਤੁਹਾਡੇ ਕਰਕੇ ਚੱਲਿਆ ਮੈਂ।
ਚੱਲ ਚੱਲ, ਨਿਆਣੇ ਜਾਏ ਕਰਦੇ ਮਾਂ, ਨਿਆਣੇ ਜਾਏ ਕਰਦੇ ਮਾਂ।
ਚਲੋ ਕੱਢੋ ਫਿਰ। ਚਲੋ ਵੀ ਚਲੋ ਚਲੋ। ਕੀ ਹੋ ਗਿਆ? ਤੂੰ ਅੰਦਰ ਰਹਿ ਗਈ।
ਚੌਦਾਂ ਮਿੰਟ
ਚੱਲ ਵੀ ਚੱਲ, ਚੱਲ ਵੀ ਚੱਲ। ਇਹ ਕੌਣ ਆ ਗਿਆ?
ਪਵਨੀਤ।
ਪਵਨੀਤ। ਫੇਰ ਉਦਾਂ ਹੀ ਕਰਿਓ ਪਹਿਲਾਂ ਵਾਂਗ ਫੇਰ।
ਨਾ, ਹੁਣ ਕੁੜਮਾਂ ਵਾਲੀ ਹੋ ਗਈ ਤਾਂ ਯਾਰ।
ਆ ਉਹਨਾਂ ਨੇ ਦੇਖ ਲੈਣੀ।
ਹਾਂ,
ਅਸੀਂ ਵੇਲਾ ਦੇਖਣ ਚੱਲੇ
ਐਂ ਤਾਂ ਰਹਿਣ ਦੋ, ਹੁਣ ਕਿਹੜਾ ਆਪਾਂ ਨੇ ਬਾਹਰ ਜਾਣਾ।
ਦੇਖਿਆ, ਮੈਨੂੰ ਬੈਲਟ ਨਹੀਂ ਲਾ ਕੇ ਬਾਹਰ ਜਾਣਾ। ਦੇਖ ਲੈ, ਲੋਕਾਂ ਕਾਨੂੰਨਾਂ ਦੇ ਖਿਲਾਫ ਹੈ ਭਾਈ, ਕਾਨੂੰਨਾਂ ਦੇ ਖਿਲਾਫ।
ਨਹੀਂ, ਆਪਾਂ ਨੇ ਇੱਥੇ ਤਾਂ ਉਤਰ ਜਾਣਾ ਪੰਜ ਮਿੰਟ ਚ।
ਮੈਂ ਬੈਲਟ ਲਾਉਣ ਲੱਗਾ, ਮੈਨੂੰ ਬੈਲਟ ਨਹੀਂ ਲਾਉਣ ਦਿੱਤੀ ਹੈਗੀ।
ਆ ਲੈ ਮੈਂ ਤੁਹਾਨੂੰ ਮਾਂ ਚੱਲ।
ਗੱਡੀ ਲਿਪੜ ਜੂਗੀ।
ਠੰਡ ਠੁੰਡ ਕਿੰਨੀ ਕਾ?
ਹਾਂ, ਕਰੀ ਮੇਰੇ ਕਰੀ ਵੀ
ਮੰਡ ਵਾਲੀ ਸਭਾ ਅੱਜ ਅਸੀਂ ਚੱਲੇ। ਠੰਡ ਪੁੱਛ, ਹੈ ਦਿਖਾ ਦੇ।
ਮੰਡ ਦੀ ਸਭਾ ਚੱਲੇ ਪੁੱਤ ਅਸੀਂ। ਆ ਮੈਂ ਕਿ ਚਲਾਉਂਦਾ ਸਾਰ ਚ ਨਹੀਂ ਦਿਖਾ ਦੇ ਮੂਹਰੇ ਨੂੰ
ਪੈਪ ਲੀਕ ਹੋ ਗਏ ਇੱਥੇ ਨਾ,
ਪੈਰ ਦੱਬਿਆ ਨਾ।
ਦਾਲੀ ਆ ਦੇ।
ਪੈਪ ਲੀਕ ਹੋ ਗਏ ਇੱਥੇ ਸਾਡੇ।
ਹਾਂ, ਸਵਾਰ ਤੇ
ਹਾਂ,
ਮੈਂ ਕਿਹਾ ਹੈਲੋ ਕਹਦੇ,
ਉਹ ਗੱਡੀ ਗਈ ਇੱਕ।
ਹੈਲੋ।
ਕੀ ਹਾਲ ਹੈ?
ਕਿੱਥੇ ਬਾਬਾ ਨਹੀਂ ਦਿਖਾਈ। ਆ ਸਾਡਾ ਭਾਈ ਮੁੰਡਾ ਕੈਨੇਡਾ ਵਾਲਾ ਨਾ, ਭਾਣਜਾ ਸਾਡਾ,
ਭਾਣਜਾ।
ਹੁਣ ਇਹਦੀ ਵਾਰੀ ਮੰਗਣੇ ਦੀ।
ਇਹਦੀ ਵਾਰੀ ਹੁਣ ਮੰਗਣੇ ਦੀ। ਗੱਡੀ ਅਸੀਂ ਇੱਧਰ ਪਾਰਕ ਕਰਤੀ ਤੇ ਹੁਣ ਇੱਥੋਂ ਤੁਰ ਕੇ ਜਾਊਂਗੇ ਤਾਂ ਉੱਧਰ ਤਾਂ ਨਹੀਂ ਖੜਾਈ ਗੱਡੀ, ਉੱਥੇ ਨਾ ਫਿਰ ਸੰਗਤ ਬਹੁਤ ਹੀ, ਗੱਡੀ ਕੱਢਣੀ ਔਖੀ ਹੋ ਜਾਂਦੀ ਉੱਥੇ ਫਿਰ ਉੱਥੇ ਤੇ ਉੱਧਰ ਗੱਡੀ ਜਿੱਥੇ ਪਾਰਕਿੰਗ ਬਣਾਈ ਹੋਈ ਹੈ
ਹਾਂ, ਦੇਖ ਲੈ
ਉਹ ਸਾਹਮਣੇ ਉੱਥੇ।
ਉਹੀ ਹੈ ਦੂਜੀ ਆਈ ਪੈਸੇ ਆਉਣੀ।
ਹੁਣ ਇੱਥੋਂ ਤੁਰ ਕੇ ਜਾਵਾਂਗੇ। ਇੱਥੇ ਤਾਂ ਗੱਡੀ ਫਿਰ ਇੱਥੇ ਦੀ ਨਿਕਲ ਕੇ ਜਦ ਬਾਹਰ ਨਿਕਲ ਜਾਂਦੀ ਆ। ਕਈ ਵਾਰ ਇੱਥੇ ਵੀ ਲਾ ਦਿੰਦੇ ਪਿੱਛੇ ਵੀ ਗੱਡੀ, ਇੰਨੀ ਸੰਗਤ ਹੋ ਜਾਣੀ ਫਿਰ ਇੱਥੇ। ਪਰ ਮੈਨੂੰ ਲੱਗਦਾ ਵੀ ਇਸ ਵਾਰ ਠੰਡ ਕਰਕੇ ਸ਼ਾਇਦ ਸੰਗਤ ਘੱਟ ਆਵੇ, ਪਰ ਠੰਡ ਤਾਂ ਇੰਨੀ ਹੁੰਦੀ ਜਦ ਵੀ ਹਰ ਸਾਲ ਜਦ ਵੀ ਆਹ ਆਪਣੀ ਇੱਥੇ ਬਰਸੀ ਆਉਂਦੀ ਬਾਬਿਆਂ ਦੀ। ਇਸ ਵਾਰ ਇੱਧਰ ਲੱਗੇ ਹੋਏ ਬੱਚਿਆਂ ਵਾਲੇ ਆਹ, ਤੇ ਇੱਧਰ ਲੱਗ ਗਿਆ ਮੇਲਾ, ਇੱਥੋਂ ਸ਼ੁਰੂ ਹੋ ਚੱਲਿਆ ਸਾਡਾ। ਰਸ ਤੋਂ ਕਰੀਏ ਸ਼ੁਰੂਆਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਰਸ 'ਚ ਨੂਣ ਜ਼ਿਆਦਾ। ਹਾਂ, ਲੱਭਿਆ ਮੁੰਡਾ ਸਤਿ ਸ੍ਰੀ ਅਕਾਲ ਬੁਲਾਊਗਾ। ਇਹ ਹੱਸਦਾ ਜਾਂਦਾ, ਵੱਡਾ ਹੋ ਗਿਆ ਨਾ। ਜਿਹੜੀ ਮੈਂ ਮੂਵੀ ਬਣਾਈ ਸੀ ਉਹਦੇ ਵਿੱਚ ਤਾਂ ਮੂਵੀ ਚ ਆਇਆ ਨਾ ਮੇਰੀ ਚ ਨਾ, ਸ਼ਾਰਟ ਮੂਵੀ ਬਣਾਈ ਸੀ ਜਿਹੜੀ। ਮਿਲੋ ਇੱਧਰ, ਦੇਖਿਆ ਨਹੀਂ ਹੈ ਮਿਲੇ ਇੱਥੇ ਬੈਠੀ ਹੈ।
ਮੈਂ ਉਹਦਾ ਦੇਖਣ ਆਈ ਆ ਬਾਬੇ ਮਸਤਾਂ ਦੇ ਮੱਥਾ ਟੇਕਣ।
ਪਕੌੜੇ ਖਾ ਲੈ।
ਵਧਾਈਆਂ ਬੀਬੀ।
ਬੀਬੀ ਵਧਾਈਆਂ ਬੀਬੀ, ਮੰਮੀ ਉਹਦੇ ਤਾਂ ਉਹ ਆ ਤਾਂ ਸੀ ਲੈ। ਤੋਂ ਹੀ ਸਭ ਮੈਂ ਜੋਤ ਜੋਤ ਹੈ ਤੋਹੇ ਚਾਨਣ, ਸਭ ਮੈਂ ਚਾਨਣ ਹੋਏ, ਸਾਖੀ ਜੋਤ ਪ੍ਰਗਟ ਹੋਏ।
ਦੀਨ।
ਸਾਡੇ ਪੁਰਾਣੇ ਬੰਦੇ ਮਿਲੇ। ਇੱਧਰ ਬਿੱਤੂ ਮਿਲਿਆ ਮੈਨੂੰ, ਇੱਧਰ ਪੀਤ ਮਿਲਿਆ, ਇੱਧਰ ਬੰਤ ਬਲੈਲਰ। ਲਓ ਜੀ, ਇਹ ਸਾਡਾ ਲੰਗਰ, ਲੰਗਰ ਦੀ ਤਿਆਰੀ ਹੋ ਰਹੀ ਹੈ ਸਾਈਡ ਇੱਥੇ। ਚੱਕੋ ਭਾਂਡੇ। ਇੱਧਰ ਸਾਡੇ ਪਿੰਡ ਦੇ ਮੁੰਡੇ ਸੇਵਾ ਕਰਦੇ ਹੋਏ ਆਹ ਬੈਠੇ ਤੇ ਸਾਰੇ ਬੰਦੇ।
ਮੇਨ ਮੁੱਦਾ,
ਉਹ ਮੇਨ ਮੁੱਦਾ ਦੇ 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 ਬਾਈ, ਪੁੱਛ ਇਕੱਠੀ ਜਿਹੀ ਕਰਕੇ ਦੇ ਦੇ। ਹਾਏ।
ਮੇਨ ਮੁੱਦਾ ਇਹ।
ਚਲੋ ਜੀ, ਹੁਣ ਫਿਰ ਲੰਗਰ ਪਕੌੜੇ ਛਕੀਏ ਜਾ ਕੇ। ਇੱਥੇ ਦੀ ਆ ਚੀਜ਼ ਬਹੁਤ ਮਸ਼ਹੂਰ ਆ ਬੂੰਦੀ। ਇਹ ਬਹੁਤ ਇੱਥੇ ਇਹ ਬੰਦੇ ਜ਼ਿਆਦਾ ਖਾਣ ਆਉਂਦੇ ਆ। ਇਹ ਪੂਰਾ ਇੱਕ ਕਮਰਾ ਭਰ ਕੇ ਬਣਦੀ ਇੱਥੇ। ਹਾਂ,
ਦਰਬਾਰ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਰਾਗੀ ਰਾਗੀ ਦਰਬਾਰ।
ਲਓ ਜੀ, ਹੁਣ ਸੇਵਾ ਕਰ ਲਈਏ। ਇੱਥੇ ਬੈਠ ਕੇ ਸਾਰੇ।
ਪੀਤ ਬਲੈਲਰ,
ਸਾਡੀ ਵਾਲੇ ਬੌਣੀ ਸਾਡੇ ਨਾਲ ਵਰਤਣੀ ਨਹੀਂ ਹੁਣ, ਹੁਣ ਬੌਣੀ ਹੋਈ ਆ।
ਆ ਬੌਣੀ ਹੋਣ ਲੱਗੀ ਆ
ਹਾਂ, ਹੁਣ ਕੈਮਰਾ ਸਾਫ਼ ਜਿਹਾ ਕਰਿਆ। ਭੱਠੀ ਚਲਾ ਤੇ ਗਰਮ ਪਾਣੀ ਕਰਨੇ ਵਾਲੀ, ਉੱਧਰ ਗਰਮ ਪਾਣੀ ਆਈ ਜਾਣਾ ਇੱਧਰ ਨੂੰ। ਕਹਿੰਦੇ ਭਾਈ ਆ ਬੰਦਾ ਮਸ਼ਹੂਰ ਕਰਨਾ, ਹੋ ਜਾ ਬਾਈ, ਮਸ਼ਹੂਰ ਹੋ ਗਿਆ। ਠੀਕ ਆ ਬਾਈ, ਚੱਲ।
ਬਸ ਠੀਕ ਆ।
ਆਹ ਤਾਂ ਹੱਥ ਖਰਾਬ ਹੋਣ ਲੱਗ ਗਿਆ ਹੁਣ ਤਾਂ ਯਾਰ।
ਅੱਛਾ,
ਇਹ ਕਹੇ ਜਾਂਦੇ
ਨਿੰਮਾ ਕਿਆ ਹੁੰਦਾ? ਨਿੰਮਾ ਉਹਦਾ ਨਾਮ।
ਨਿੰਮਾ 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 ਆਇਆ ਨੀ ਸਵੇਰੇ ਮੱਥਾ ਟੇਕ ਗਿਆ ਸਾਜਰੇ ਸਾਜਰੇ। ਹੋਰ ਕਿਹੜਾ ਬੰਦਾ ਲੈ ਭਾਈ ਤਾਂ ਸੇਵਾ ਹੁਣ ਮੈਂ ਕਿਹਾ ਹੋਰ ਨਹੀਂ ਮੌਕਾ ਦੇ ਦਈਏ। ਆ ਜਾ ਭਾਈ ਆ ਜਾ। ਲੈ ਭਾਈ ਸਾਡੇ ਕ੍ਰਿਕਟ ਵਾਲੇ ਮੁੰਡੇ ਵੀ ਆ ਗਏ, ਸ਼ਾਮ ਨੂੰ ਮੇਰੇ ਨਾਲ ਕ੍ਰਿਕਟ ਖੇਡਦੇ ਹੁੰਦੇ ਆ। ਸਾਡਾ ਅੱਧਾ ਅੱਧਾ ਕਿਲੋ weight ਘਟ ਗਿਆ, ਮੇਰਾ ਵੀ ਘਟ ਗਿਆ, ਬੰਤ ਬਾਈ ਦਾ ਵੀ ਘਟ ਗਿਆ।
ਕੱਢ ਗਿਆ।
ਉਹ ਹੁਣ ਹੁਣੇ ਅਸੀਂ ਖੂਨਦਾਨ ਕਰਿਆ ਤਾਂ ਸਰਟੀਫਿਕੇਟ ਮਿਲਿਆ ਸਾਨੂੰ।
ਹਾਂ, ਓ ਯੈਸ,
ਬੰਤ ਬਾਈ ਦਾ ਏ ਪੋਜ਼ਿਟਿਵ, ਮੇਰਾ ਵੀ ਏ ਪੋਜ਼ਿਟਿਵ, ਨਾਲ ਦੀ ਨਾਲ ਦੱਸੀ ਜਾਂਦਾ ਰਿਪੋਰਟਾਂ ਤੇ। ਸਾਨੂੰ ਆਹ ਦੋ ਬੋਤਲਾਂ ਵੀ ਦਿੱਤੀਆਂ ਵੀ ਘਰਾਂ ਜਾ ਕੇ ਪਾਣੀ ਪੀਓ।
ਹਾਂ ਹਾਂ, ਯੈਸ। ਰੰਗ ਵੱਟੇ ਲੜਾਈ ਹੋ ਸਕਦੀ ਹੈ ਆਪਣੀ।
ਹਾਂ, ਰੰਗ ਬੱਟੇ ਜਿਹੜਾ ਮਰਜ਼ੀ ਲੈ ਲਈ, ਕੋਈ ਗੱਲ ਨਹੀਂ।
ਕਿਹੜਾ ਰੰਗ ਕਿਹਦਾ, ਕਿਹੜਾ ਕਿਹਦਾ? ਆਹ ਲੇਡੀਜ਼ ਲੱਗਦਾ ਮੈਨੂੰ, ਆਹ ਨੀਲਾ ਜਾਂ ਬੰਦੇ ਵਾਲਾ।
ਅੱਛਾ, ਫਿਰ ਸਾਨੂੰ ਉਹ ਕਿਆ ਕਰ ਸਪੈਸ਼ਲ ਸਪੈਸਮੈਂਟ ਕਿਆ ਕਹਿੰਦੇ ਹੁੰਦੇ ਆ, ਸਪੈਸਮੈਂਟ ਕੇਲੇ ਵੀ ਆ, ਸਪੈਸਮੈਂਟ ਕੇਲੇ ਵੀ ਬਾਈ, ਇੰਨੀ ਸੇਵਾ ਲੁੱਟ ਲਿਆ ਬਾਈ ਤੂੰ, ਸੇਵਾ ਬਹੁਤ ਲੁੱਟ ਲਈ।
ਹਾਂ, ਰਿਫਰੈਸ਼ਮੈਂਟ।
ਵਰਲਡ ਰਿਕਾਰਡ ਕਾਇਮ ਹੋ ਗਿਆ, ਚਾਹ ਨਾਲ ਕੇਲਾ।
ਉਹ ਕਿੱਦਾਂ?
ਇਹ ਬਈ ਬਾਬੇ ਲੋਕ ਪੀ ਸਕਦੇ ਆ, ਇਹ ਤਾਂ ਨਹੀਂ ਜਿਹੜੇ ਰੰਗ 'ਚ ਰੰਗੇ ਹੁੰਦੇ ਆ।
ਨਹੀਂ,
ਲੋ ਵੀ ਹੁਣ ਸਾਡਾ ਹੋ ਗਿਆ ਸ਼ਾਪਿੰਗ ਵਾਲਾ ਟਾਈਮ। ਤੰਨੇ ਨੂੰ ਖਿਡੌਣੇ ਦਵਾਵਾਂ ਹੁਣ, ਨਹੀਂ ਤੰਨੇ ਨੇ ਰੋਣ ਲੱਗ ਜਾਣਾ। ਮਾਸੜ ਮੇਲਾ ਦੇਖਦਾ ਹੋਇਆ।
ਹੈਂ?
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਭਾਈ, ਇਹ ਮਸਤ ਬਾਬਿਆਂ ਦੀ ਖੇਡਾਂ, ਸੰਗਤਾਂ ਹੀ ਸੰਗਤਾਂ।
ਮੈਂ ਕਹਿੰਦਾ ਮੈਂ ਵੀ ਜਿਵੇਂ ਲੇਡੀਜ਼ ਹੁੰਦੀਆਂ ਸੇਲ ਨੂੰ ਦੇਖ ਕੇ ਤਾਂ ਭਮੱਤਰੇ ਜਾਂਦੀਆਂ।
ਹਾਂ ਹਾਂ ਹਾਂ, ਉਹ ਸਿਰੇ ਤੱਕ ਭਰਿਆ ਪਿਆ। ਇੱਥੇ ਫਿਰ ਸੇਲ ਲੱਗੀ ਪਈ ਚਾਰੇ ਪਾਸੇ, ਵੀਹ ਰੁਪਏ ਤੀਹ ਰੁਪਏ ਸੇਲਾਂ ਲੱਗੀਆਂ ਪਈਆਂ। ਬਹੁਤ ਵੱਡਾ ਬਾਜ਼ਾਰ ਆ, ਛੋਟਾ ਜਿਹਾ ਨਹੀਂ ਹੈਗਾ।
ਹਾਂ, ਮੀਨਾ ਬਾਜ਼ਾਰ ਨੂੰ ਕੱਟ ਕਰਦਾ ਭਾਈ।
ਹਾਂ, ਚੰਡੀਗੜ੍ਹ ਦੇ ਰੇਹੜੀ ਮਾਰਕੀਟ ਨੂੰ ਮਾਤ ਪਾਈ ਹੋਈ ਅੱਜ, ਹਰ ਤਰ੍ਹਾਂ ਦਾ ਸਮਾਨ ਮਿਲ ਰਿਹਾ।
ਹਾਂ ਬਿਲਕੁਲ। ਹਾਂ, ਨਾਲੇ ਆਪਾਂ ਤਾਂ ਬਾਹਰ ਬਾਹਰ ਘੁੰਮੇ ਆ, ਵਿੱਚ ਵਾਲੀਆਂ ਗਲੀਆਂ 'ਚ ਨਹੀਂ ਨਾ ਘੁੰਮੇ।
ਵਿੱਚ ਵਾਲੇ ਗਲੀਆਂ 'ਚ ਨਹੀਂ ਘੁੰਮੇ ਹੈਗੇ। ਜਾਕਟਾਂ ਦੀ ਸੇਲ ਚਾਰ ਸੌ ਚਾਰ ਸੌ ਜਾਕਟਾਂ।
ਚਾਰ ਸੌ, ਚਾਰ ਸੌ, ਚਾਰ ਸੌ ਜੈਕਟਾਂ ਦੀ ਸੇਲ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਜੈਕਟਾਂ ਦੀ ਸੇਲ, ਚਾਰ ਸੌ, ਚਾਰ ਸੌ, ਚਾਰ ਸੌ।
ਉੱਧਰ ਵੀ ਆਪਣਾ, ਇੱਧਰ ਵੀ ਚਾਰ ਸੌ। ਹਾਂ, ਚੱਲਦੀ ਆ, ਚੱਲਦੀ ਆ, ਪੂਰਾ ਗੇੜਾ ਦੇ ਕੇ ਆਊਗੀ ਪੂਰਾ ਇਹ। ਲੈ ਭਾਈ ਇੱਧਰ ਨੂੰ ਚੰਡੋਲ ਝੂਟੇ ਮਾਟ, ਇੱਧਰ ਨੂੰ ਝੂਟੇ ਮਾਟੇ ਲੱਗੇ ਹੋਏ ਆ।
ਜਦੋਂ ਤੱਕ ਪੂਰੀ ਨਹੀਂ ਭਰਦੀ, ਜਦੋਂ ਤੱਕ ਪੂਰੀ ਨਹੀਂ ਭਰਦੀ ਚਲੋ।
ਹਾਂ ਹਾਂ, ਅੱਛਾ, ਇੱਧਰ ਨੂੰ ਝੂਟੇ ਮਾਟੇ ਬਾਈ, ਇੱਧਰ ਪਾਣੀ ਵਾਲਾ ਵੀ ਆ ਬਾਈ। ਵਾਹ ਬਾਈ ਵਾਹ। ਇੱਧਰ ਨੂੰ ਛੋਟੀ ਰੇਲ ਚੱਲਦੀ ਆ। ਆਹ ਬੜੇ ਬੜੇ, ਆਹ ਬਹੁਤ ਵੱਡਾ ਯਾਰ। ਆਹ ਲੱਗੇ ਭਾਈ ਨਿਆਣੇ ਆਪਣੀਆਂ ਆਪਣੀਆਂ ਇਹਨਾਂ ਨੇ। ਚਲੋ ਇੱਥੇ ਉਹ ਦੇਖ ਇੱਧਰ, ਇਹਨਾਂ ਨੇ ਭਾਈ ਪੈਸੇ ਕਿ ਬਣਾਉਣੇ ਆ। ਹਰੇਕ ਪਾਸੇ ਰੌਣਕ ਲੱਗੀ ਹੋਈ, ਹਰੇਕ ਪਾਸੇ। ਮੇਰੇ ਪਿੰਡ ਵਾਲੇ ਸਾਰੇ ਮੁੰਡੇ ਖੜੇ, ਬਲੌਗਰ ਬੱਚੇ। ਕਿਆ ਲੈ ਲਿਆ, ਕਿਆ ਲੱਤਾ ਨਹੀਂ ਪਤਾ ਥਾਈ। ਚੱਲ ਬਾਈ ਚੱਲ, ਹੁਣ ਲੈ ਲਵਾਂ ਮੈਂ, ਖੋ ਲਿਆ, ਮਿਲ ਗਿਆ ਆਪਾਂ ਨੂੰ ਇਹ ਤਾਂ। ਹਾਂ ਕਿਆ ਬਣਾ ਤੇ। ਹਾਂ ਹਾਂ ਬਾਈ ਮੁੰਡਿਓ, ਸਾਰੇ ਮੁੰਡੇ ਬਲੌਗਰ ਇਕੱਠੇ ਹੋਏ ਆ, ਬਲੌਗਰ ਸਾਰੇ। ਲਓ ਜੀ, ਹੁਣ ਬੁਲਾਈਏ ਫਤਿਹ ਤੇ ਚੱਲੀਏ ਘਰ ਨੂੰ, ਕਰੀਏ ਘਰ ਦੇ ਕੰਮ ਕਰ। ਚੱਲ ਵੀ ਤੰਨੇ ਯਾਰ, ਉਹ ਲੇਟ ਹੋ ਗਏ। ਮੈਂ ਤਾਂ ਕੁਝ ਨਹੀਂ ਲੈ ਕੇ ਆਇਆ, ਤੁਸੀਂ ਕੀ ਲੈ ਆਏ?
ਹਾਂਜੀ।
ਕਿਹੜੀ ਚੀਜ਼ ਲੈਂਦੀ ਦਿਖਾਇਓ ਤਾਂ, ਕਿਆ ਲੈਂਦੇ ਦਿਖਾਇਓ, ਦੇਖਦੇ ਕਿਆ ਲੈ ਕੇ ਆਏ ਮੇਲੇ ਚੋਂ। ਅੱਛਾ ਫੁੱਲ ਲੈਂਦੇ ਆ, ਸੋਹਣੇ ਲੱਗਦੇ ਦੇਖਣ ਨੂੰ ਤਾਂ ਨਾ।
ਹਾਂਜੀ।
ਹੂੰ ਸੋਹਣੇ।
ਸੁਣ, ਸੌ ਦੇ ਚਾਰ।
ਸੌ ਦੇ ਚਾਰ, ਠੀਕ ਆ। ਉਹ ਆ ਜਾ ਨਿੰਮੇ। ਸਵਾ ਨਹੀਂ ਦੇਖਣ ਗਿਆ ਬਾਈ ਫਿਰ, ਸਵਾ ਨਹੀਂ ਦੇਖਣ ਗਿਆ। ਤੁਸੀਂ ਹੋਰ ਕੌਣ?
ਸਭਾ ਜਾਇਆ ਮੈਂ ਤਾਂ।
ਪਕੌੜੇ ਖਾ ਕੇ ਆਇਆ।
ਹੋਰ ਝੋਲੇ ਖਾ ਕੇ, ਬੂੰਦੀ ਖਾ ਕੇ, ਚਾਹ ਪੀ ਕੇ।
ਅੱਛਾ ਅੱਛਾ, ਉਹ ਆ ਜਾ ਨਿੰਮੇ ਬਾਹਰ ਨੂੰ।
ਹਾਂ, ਚਮਕੌਰ ਚਮਕੌਰ ਨਾਲ ਜ਼ਿਆਦਾ ਘੱਟ ਦਾ।
ਅੱਛਾ ਹਾਂ ਹਾਂ, ਕਾਫੀ ਦਾ
ਹਾਂ। ਬਹੁਤ।
ਦਾ ਹੋਰ ਬਸ ਨਹੀਂ, ਖਾਣੇ ਵਾਲੀ ਚੀਜ਼ ਆ ਉਹ ਤਾਂ।
ਦੱਸ ਹੋਰ ਕਿਆ ਕਹਿਣਾ ਤੂੰ, ਕਹਿ ਤੂੰ। ਕਿਹੜੀ ਖਾਣੇ ਵਾਲੀ ਚੀਜ਼ ਹੈ?
ਉਹ ਤਾਂ ਫਿਰ ਐਂ ਦੱਸਣਾ ਨੀ ਗੱਲ।
ਕਿਹੜੀ? ਮੱਛੀ? ਮੱਛੀ ਬਾਰਾਂ ਨੰਬਰ।
ਨਹੀਂ ਨਹੀਂ, ਉਹ ਤੂੰ ਆ ਜਿਹੜਾ ਉਹ ਪੱਟ ਦਾ ਗੰਨਾ ਖਾਂਦਾ ਵਾਲਾ।
ਅੱਛਾ ਹਾਂ, ਗੰਨੇ ਖਾਣੇ ਵਾਲਾ। ਅੱਛਾ ਅੱਛਾ, ਫੜੀਏ ਫਿਰ, ਫੜੀਏ,
ਹੂੰ। ਹੈਂ, ਬੰਦਾ ਕਹਿੰਦਾ ਕਹਿੰਦਾ ਖਾ ਲੈਂਦਾ ਬਾਈ, ਮੈਂ ਕਿਹਾ ਖਾ ਲੂਗਾ, ਉਹਨੇ ਕਿਹਾ ਉਹਦਾ ਨਾਂ ਨਹੀਂ ਲੈਣਾ ਆਪਾਂ ਨੇ।
ਚਲ ਆ ਜਾ ਫਿਰ। ਓਹੋ ਤੇ ਨੌ ਦੀ ਭਾਈ ਨੌ ਲੰਦੇ ਨਹੀਂ ਹੈਗੇ। ਕੱਢ ਗੱਡੀ ਬਾਹਰ ਬਾਹਰ ਫਿਰ, ਚਲੋ। ਹੈਂ ਕਿੱਧਰ ਮਾਸੜ ਕਿੱਥੇ?
ਮਾਸੜ ਤਾਂ
ਅੱਛਾ ਕੀ ਕਹਿੰਦਾ?
ਉਹਨੇ ਢਾਟਾ ਮਾਰੇ ਹੋ ਤੋਂ।
ਚੱਲ ਕੱਲ੍ਹ ਨਿੰਮੇ ਬਾਈ ਕਿਸੇ ਨੇ ਕਮੈਂਟ ਕਰਿਆ ਹੋਇਆ, ਕਹਿੰਦਾ ਕੋਈ ਬੰਦਾ ਬਾਹਰ ਤੋਂ ਆਇਆ, ਤੁਸੀਂ ਉਹਨੂੰ ਇੱਜ਼ਤ ਨਹੀਂ ਦਿੱਤੀ ਹੈਗੀ। ਇੰਗਲੈਂਡ ਤੋਂ ਆਇਆ ਹੋਇਆ ਤਾ ਬਾਈ।
ਕਾਹਦਾ ਆਏ ਤੇ ਉਰੇ? ਉਰੇ ਆਏ ਹੋ ਤਾਂ।
ਹਾਂ ਦੇਖੋ, ਉਹਨੂੰ ਇਨਵਾਈਟ ਮੈਂ ਕਰਿਆ ਤਾ।
ਹੂੰ।
ਉਹ ਜਦੋਂ ਟੈਲੀਫੋਨ ਆ, ਮੈਂ ਕਿਹਾ ਮੇਰੇ ਕੋਲ ਆ, ਮੈਂ ਤੈਨੂੰ ਮਿਲਣਾ।
ਹਾਂ।
ਅਸੀਂ ਵਿੱਚ ਚੀਜ਼ਾਂ ਦਿਖਾਈਆਂ ਨਹੀਂ ਜਿਹੜੀਆਂ ਅਸੀਂ ਫਿਰ ਉਹਦੇ ਨਾਲ ਫੰਕਸ਼ਨ ਕਰਿਆ। ਹੁਣ ਹਰੇਕ ਚੀਜ਼ ਥੋੜ੍ਹੀ ਦਿਖਾ ਦਿੰਦੀ ਹੈ।
ਅੱਛਾ। ਹਾਂ ਬਾਈ, ਇਹ ਨਹੀਂ ਦਿਖਾਉਣੀ।
ਪੂਰੀ ਰਿਸਪੈਕਟ ਦਿੱਤੀ ਆ, ਚਾਹ ਪਿਲਾਈ, ਪਿੰਨੀਆਂ ਖਿਲਾਈਆਂ, ਬਿਸਕੁਟ ਖਿਲਾਏ।
ਫੇਰ ਫੇਰ ਬਾਈ ਉਹੀ ਚੱਕਰ ਆ ਨਾ ਹੁਣ।
ਫਿਰ ਅਸੀਂ ਰੋਕਦੇ ਵੀ ਸ਼ਾਮ ਨੂੰ ਮਾੜਾ ਜਿਹਾ।
ਹੁਣ ਇਹ ਚੀਜ਼ ਦੀ ਕਮੀ ਨਹੀਂ ਯਾਰ ਰਹਿਣ ਦਿੱਤੀ।
ਹਾਂ, ਅਸੀਂ ਉਹ ਨਹੀਂ ਸੀ, ਰਿਸਪੈਕਟ ਪੂਰੀ ਦਿੱਤੀ। ਮੈਂ ਵੀਡੀਓ 'ਚ ਇਹ ਕਿਹਾ ਸੀ, ਮੈਂ ਕਿਹਾ ਵੀ ਹੁਣ ਜਿਹੜੇ ਪਹਿਲਾਂ ਹੁੰਦਾ ਸੀ ਜਿਹੜਾ ਬਾਹਰ ਵਾਲਿਆਂ ਨੂੰ ਬਹੁਤ ਰਿਸਪੈਕਟ ਦਿੰਦੇ ਹੁੰਦੇ ਸੀ, ਆਉਂਦੇ ਜਾਂ ਮਿਲਦੇ ਗਿਲਦੇ, ਪਰ ਉਹ ਹੁਣ ਉਹ ਚੀਜ਼ ਘੱਟ ਗਈ।
ਹਾਂ। ਹਾਂ।
ਇਹ ਚੱਕਰ ਹੋ ਜਾਂਦਾ। ਹੁਣ ਮੈਂ ਫੇਰ ਉਹਨੂੰ ਦੁਬਾਰਾ ਫੋਨ ਕਰਦਾ, ਮੈਂ ਅਸੀਂ ਚੱਲੇ ਹੁਣ ਕੁਰਾਲੀ, ਜੇ ਜਾਣਾ ਤਾਂ ਆ ਜਾ ਇੰਗਲੈਂਡ ਵਾਲਿਆ, ਚੱਲੀਏ ਤੈਨੂੰ ਲੈ ਚੱਲਦੇ।
ਹਾਂ। ਹਾਂ।
ਉਹ ਕਹਿੰਦਾ ਮੈਂ ਹੁਣ ਬੈਂਕ 'ਚ, ਮੇਰੇ ਬੈਂਕ ਦੇ ਖਾਤੇ ਜਿਹੜੇ ਉਹ ਫਰੀਜ਼ ਹੋ ਗਏ ਹੋਏ ਆ, ਵੀ ਉਹ ਲਾ ਜਦ ਆਪਾਂ ਅਪਡੇਟ ਚਲਾਉਂਦੇ ਨਹੀਂ ਨਾ ਹੈਗੇ, ਫਿਰ ਉਹ ਬੰਦ ਕਰ ਦਿੰਦੇ ਆ।
ਅੱਛਾ। ਹਾਂ, ਬੰਦ ਕਰ ਦੇਣੇ ਬਾਈ।
ਨਹੀਂ ਉਹ ਤੁਹਾਡਾ ਖੁੱਲ੍ਹਾ ਉਹ ਉਹ ਮੀਟਰ ਵਾਲਾ।
ਕਿਆ? ਇਹ ਹਵਾ ਲੱਗਣੇ ਵਾਸਤੇ ਆ ਬਾਈ।
ਅੱਛਾ, ਹਵਾ ਲਵਾ ਲੈ ਫਿਰ, ਕੋਈ ਨਹੀਂ, ਲਵਾ ਲਵਾ ਹਵਾ।
ਹਾਂ।
ਆ ਜਾ ਭਾਈ ਓਏ, ਆ ਜਾ ਮੁੰਡਿਆ, ਬਹਿ ਜਾ।
ਮੁੱਛਾਂ ਖੜੀਆਂ ਕਰਦਾ ਹੁਣ ਇਹ ਤਾਂ ਬਾਈ, ਮੁੱਛ ਖੜੀ ਆ।
ਮੁੱਛਾਂ ਨੂੰ ਤਾਂ ਉਦੋਂ ਹੀ ਜਾਂਦਾ, ਮੁੱਛਾਂ ਹੀ ਮਰੁੜੀ ਜਾਂਦਾ, ਮੁੱਛਾਂ ਹੀ ਮਰੁੜੀ ਜਾਂਦਾ।
ਮੁੱਛਾਂ ਵਿੱਚ ਜੋ ਗੁੱਸਾ ਜਾਂਦਾ ਨਹੀਂ ਜਾਂਦਾ, ਕਿਆ ਗੱਲ ਮੁੱਛਾਂ ਲੱਗਦੀ।
ਇਹਨੇ ਇਹਨੇ ਭੋਰ ਲੜੀ ਦੇਖ ਲਈ। ਹਾਂ
ਹੋਰ ਖੜੀ ਹੋਈ ਪਈਆਂ ਹੁਣ ਆਦੇ ਫੇਰ ਕਹ ਭੋਰਤੀ ਬਾਈ।
ਨਿੰਮੇ ਤੂੰ ਗਿਆ ਨਹੀਂ ਮੇਲੇ? ਤੈਨੂੰ ਬ- ਤੈਨੂੰ ਬੰਦਿਆਂ ਨੇ ਬਹੁਤ ਨੇ ਪੁੱਛਿਆ, ਕਹਿੰਦਾ ਨਿੰਮਾ ਮੇਲੇ 'ਚ ਕਦ ਨਹੀਂ ਆਇਆ ਹੈਗਾ।
ਬਾਈ ਮੈਂ ਰਾਤ ਜਾਇਆ ਤਾਂ। ਬਾਈ ਮੈਂ ਰਾਤ ਜਾਇਆ ਤਾਂ, ਮੈਂ ਆਪਣੀ ਹਾਜ਼ਰੀ ਲਾ ਕੇ ਆਇਆ ਰਾਤ।
ਹਾਂ, ਕਈ ਕਈ ਸਾਲ ਦੀ ਗੱਲ ਹੈ, ਕਈ ਸਾਲ ਲੰਘ ਗਏ ਜਦ ਉੱਥੇ ਭਾਈ ਅਸੀਂ ਖਾ ਲੀਆਂ ਜਲੇਬੀਆਂ ਨਹੀਂ, ਡਬਈ ਦੇ ਟਿਕਟਾਂ ਕਿਆ ਕਹਿੰਦੇ ਨੇ, ਹਾਂ ਟਿੱਕੀਆਂ ਖਾ ਲਈਆਂ ਭਾਈ, ਭੰਗ ਵਾਲੀਆਂ ਟਿੱਕੀਆਂ ਖਾ ਲਈਆਂ ਭਾਈ।
ਜਲੇਬੀਆਂ। ਹਾਂ। ਅੱਛਾ ਹਾਂ, ਟਿਕਟਾਂ ਦੂਈਆਂ, ਕਿਆ ਕਰੇ, ਟਿੱਕੀਆਂ ਭੰਗ ਵਾਲੀਆਂ।
ਮੈਂ ਕਿਹਾ ਇੱਕ ਖਾ ਲਈ, ਕੁਛ ਹੋਇਆ ਤਾਂ ਹੈ ਨਹੀਂ, ਕੋਈ ਨਸ਼ਾ ਜਿਹਾ ਤਾਂ ਹੋਇਆ ਨਹੀਂ ਹੈਗਾ।
ਹਾਂ।
ਚੱਲ ਦੂਜੀ ਖਾ ਲਈ। ਫਿਰ ਇੱਕ ਮੁੰਡਾ ਕਹਿੰਦਾ ਖਾ ਕੇ ਨਾ ਮਿੱਠਾ ਖਾ।
ਹਾਂ।
ਭਾਈ ਮੈਂ ਮਿੱਠਾ ਖਾ ਲਿਆ।
ਹਾਂ।
ਮੈਂ ਫਿਰ ਰਾਤ ਨੂੰ ਭਾਪੇ ਨੂੰ ਜੱਫੀ ਪਾ ਕੇ ਪਿਆ ਮੈਂ।
ਅੱਛਾ।
ਹੋਰ ਕੀ, ਸਾਰੀ ਰਾਤ ਜੱਫੀ ਪਾ ਕੇ ਪਿਆ ਰਿਹਾ ਮੈਂ।
ਆ ਬਾਈ ਕਹਿੰਦੇ ਉਹ ਉਲਟ ਕੰਮ ਕਰਦੇ, ਹੱਸ ਜੇ ਹੱਸੀ ਜਾਵੇ ਨਾ ਬੰਦਾ ਤਾਂ ਹੱਸੀ ਹੋ ਜਾਂਦਾ।
ਹਾਂ, ਦੁਨੀਆ ਜੀ ਘੁੰਮੀ ਜਾਵੇ, ਸਾਰਾ ਕੁਝ ਹੋਈ ਜਾਵੇ, ਪਤਾ ਨਹੀਂ ਕਿਆ ਹੋਈ ਗਿਆ।
ਹੋਰ
ਆ ਦੋ ਤਿੰਨ ਦਿਨ ਨਸ਼ਾ ਰਿਹਾ ਉਹਦਾ ਟਿੱਕੀਆਂ ਦਾ, ਮੈਨੂੰ
ਫੇਰ ਮਿੱਠਾ ਖਾ ਲੈਣਾ ਉੱਪਰ ਨੂੰ।
ਮਿੱਠਾ ਖਿਲਾਤਾ। ਅੱਜ ਵੀ ਲੱਗਿਆ ਦੁਬਈ ਦੇ ਟਿਕਟਾਂ ਤੇ ਵੇਚਦਾ ਦਿੱਤਾ ਬੰਦਾ, ਬੰਦਾ ਵੇਚਦਾ, ਕਹਿੰਦਾ ਦੁਬਈ ਦੇ ਟਿਕਟਾਂ ਲੈ ਲਓ।
ਹੈਂ। ਅਸੀਂ ਨਿਗਾਹ ਲੈਣੀ ਆ ਬਾਈ।
ਮੈਂ ਕਿਹਾ ਹੁਣ ਨਹੀਂ ਲੈਂਦੇ। ਜਦ ਬਾਈ ਗੱਡੀ ਓਵਰਟੇਕ ਕਰਦੇ ਹੁੰਦੇ ਨਾ, ਸਾਹਮਣੇ ਦਾ ਰਸਤਾ ਕਲੀਅਰ ਹੁੰਦਾ ਫਿਰ ਕਰੇ ਕਰੋ। ਹੁਣ ਇੱਥੇ ਭਈਆ ਜਿਹਾ ਚਲਾਉਂਦਾ ਹੁੰਦਾ, ਨਾਲ ਆਪਣੀ ਸਾਰੀ FAMILY ਬਿਠਾ ਲਈ ਹੋਈ ਉਹ ਰੇਹੜੀ ਜੀ, ਕਸੂਰ ਸਾਡਾ ਕੱਢ ਦੇਣਾ ਤਾਂ।
ਹਾਂ। ਕਸੂਰ ਕਸੂਰ ਸਾਡਾ ਕੱਢ ਦੇਣਾ ਤਾਂ।
ਚਲ ਇੰਨਾ ਸ਼ੁਕਰ ਲਿਮਟ ਵਿੱਚ ਸੀ, ਸਾਡੀ ਵੀ ਸਪੀਡ ਚਾਲੀ ਦੀ, ਚਾਲੀ ਕੁ ਦੀ, ਉਹ ਤੇਜ਼ ਤਾਂ ਹਲੇ ਉਹਦੀ ਸੱਠ ਸੱਤਰ ਪਰ ਹੋਣਾ ਉਹ।
ਅਸੀਂ ਇਹ ਵੀ ਹੌਲੀ ਰੱਖਦਾ, ਮੈਂ ਕਹਿੰਦੀ ਭਜਾਈ ਨਹੀਂ ਤੇ ਹੋਈ।
ਹਾਂ, ਸਾਢੇ ਚਾਲੀ ਜੇ ਕਿਤੇ ਸਾਡੀ ਵੀ ਗੱਡੀ ਤੇਜ਼ ਹੁੰਦੀ ਬਸ।
ਆ ਭਈਆ
ਭਈਆ ਤਾਂ
ਭਈਆ ਤਾਂ ਕਿਤੇ ਬ- ਗਹਿਰਾ ਉਹਦਾ ਬੁੱਢੇ ਪੂਰੇ ਥੱਲੇ ਹੋਣਾ ਦਾ।
ਦੂਜੇ ਗੇਰ ਦੂਜੇ ਪਾਸੇ ਗੇਰ ਨਾ ਦੇ ਕਿ ਸਾਡੀ ਗੱਡੀ ਤੇਜ਼ ਹੁੰਦੀ।
ਹੋਰ
ਮੈਂ ਕਹਿੰਦਾ ਵੀਰੇ ਜਦ ਰਸਤਾ ਨਾ ਉਹ ਮੋੜ ਆਏ, ਮੋੜ ਤੇ ਦਿਖਦਾ ਹੈ ਨਹੀਂ, ਬੱਸ ਤੋਂ ਉੱਪਰ ਨੂੰ ਓਵਰਟੇਕ ਕਰ ਲੱਗ, ਨਾਲੇ ਦਿਖਦਾ ਹੈ ਨਹੀਂ ਸਾਹਮਣੇ ਤੈਨੂੰ ਰਸਤਾ।
ਉਹੀ ਤਾਂ ਗੱਲ ਆ।
ਬੱਸ ਨੂੰ ਕੱਟਣ ਲੱਗਾ ਸਾਹਮਣੇ ਤੂੰ ਰਸਤਾ ਕਲੀਅਰ ਤੈਨੂੰ ਹੈ ਨਹੀਂ, ਸਾਹਮਣੇ ਸਾਡੀ ਗੱਡੀ ਆ ਰਹੀ।
ਹੋਰ
ਮੈਂ ਤਾਂ ਉਤਰ ਕੇ ਜੀ ਕਰ ਦੋ ਤਿੰਨ ਠੋਕ ਕੇ ਆਵਾਂ ਹਲੇ ਦੇ।
ਲੱਗਣੇ ਚਾਹੀਦੇ ਤੇ ਉਹਦੇ ਵੀ
ਚੱਲ ਬਚਾਅ ਹੋ ਗਿਆ। ਸਾਰੀ FAMILY ਘੱਟੋ ਘੱਟ ਸੱਤ ਜਣੇ ਦਾ ਪਿੱਛੇ ਬੜਾ ਆਪ ਹੋਵੇ, ਜਿਹੜੇ ਅੱਜ ਕੱਲ੍ਹ ਜੋ ਰੇਹੜੀ 'ਚ ਨਹੀਂ ਚੱਲੇ ਹੋਏ ਨੇ
ਗਾਲੂ। ਸਾਰਿਆਂ ਦੇ ਹੱਥ ਹੱਥ ਆਇਓ ਰਹਿ ਗਏ, ਲੱਗ ਗਏ, ਆਇਓ ਰਹਿ ਗਏ ਬਸ।
ਆਏ ਹੋ ਗਏ। ਉਹ ਵਿਚਾਰੀ ਜਨਾਨੀ ਜਨਾਨੀ ਤੇ ਡਰ ਗਈ, ਲੈ ਵੀ ਹੁਣ ਠੋਕ ਗਿਆ ਵਿੱਚ।
ਹਾਂ,
ਹਾਂ ਬਾਈ ਹੋ ਗਿਆ ਤਾਂ ਕੰਮ ਯਾਰ।
ਪਿੱਛੇ ਮੁੜ ਮੁੜ ਕੇ ਦੇਖਦੇ ਤੇ ਹਾਲੇ ਵੀ ਵੀ ਬਚਾ ਹੋ ਗਿਆ।
ਹਾਂ ਹੂੰ, ਚਲੋ ਹੁਣ ਪਤਾ ਲੱਗ ਗਿਆ ਹੈ ਜਿਹਨੂੰ ਯਾਰ ਮਾੜਾ ਮੋਟਾ ਜਿਹਾ ਕਿਆ ਹੁਣ ਕਿਆ ਕਿਸੇ ਨੂੰ ਕਹਿ ਦੇਵੇ ਇੱਥੇ ਆ ਜਾਂਦਾ।
ਸੰਭਲ ਕੇ ਚਲੇ ਜਾ ਕਰੋ ਬਾਈ।
ਏਦਾਂ ਬੈਠੇ ਤੇ ਇਹਨੇ ਹੁਣ ਫੇਰ ਤੇ ਗਲਤ ਗੱਡੀ ਮ- ਬੰਦੇ ਨੇ ਹਰ ਰੇਹੜੀ ਜੀ ਆਪਣੀ ਆ ਤੇ ਯਾਰ ਉਹਦਾ ਕਿਆ ਯਾਰ।
ਸਰਿਆ ਪਿਆ।
ਅਸੀਂ ਆਏ ਤੇ ਬਾਈ ਪਟਾਕਿਆਂ ਵਾਲੇ ਕੋਲ, ਵੀਰ ਕੋਲ, ਇਹਨੂੰ ਮਿਲ ਕੇ ਚਾਹ ਪਾਣੀ ਪੀ ਕੇ ਇਹਦੇ ਕੋਲ ਤੇ ਫਿਰ ਜਾਵਾਂਗੇ। ਅਸੀਂ ਜਾਇਆ ਜੀ ਸਿਮਰਨ ਭਾਜੀ ਕੋਲ, ਮਿਲਿਆ ਏ। ਉਹਨਾਂ ਦੀ ਇੱਕ ਵੀਡੀਓ ਬਣਾਉਣੀ ਤੇ ਤੁਸੀਂ ਪੈ- ਦੇਖ ਲਈ ਹੋਣੀ ਆ।
ਹੂੰ
ਅਹ ਆਪਾਂ ਨੇ ਪਟਾਕੇ ਦੀ ਵੀਡੀਓ ਬਣਾ ਕੇ ਪਾਤੀ। ਪ੍ਰੇਮ ਹੈ ਵੀਰ ਨਾਲ, ਬਹੁਤ ਜ਼ਿਆਦਾ ਪ੍ਰੇਮ ਆ। ਤੇ ਵੀਰ ਨੇ ਜਿੰਨੇ ਮੇਰੇ ਅ, ਦੋਸਤ ਹੋਰ ਉਹਦੇ ਕੋਲ ਪਟਾਕੇ ਦੇ ਕੇ ਬਹੁਤ ਉਹਨੇ ਰੇਟ ਅੱਧਿਆਂ ਦੇ ਤਾਂ ਪੈਸੇ ਲਿੱਤੇ ਹੀ ਨਹੀਂ। ਕਹਿੰਦਾ ਤੇ ਮੈਂ ਕਿਹਾ ਇੱਧਰ ਮੁੜ ਲੈ ਤੈਨੂੰ। ਹੁਣ ਨਿੰਮੇ ਦਾ ਮੱਛੀ ਖਾਣ ਦਾ ਟਾਈਮ ਹੋ ਗਿਆ।
ਹੂੰ
ਠੀਕ ਆ ਵੀ ਨਿੰਮੇ ਨੂੰ ਖਵਾਈਏ ਮੱਛੀ। ਉਹ ਕਿਆ ਹਾਲ ਆ ਭਰਾ ਤੇਰਾ? ਤੂੰ ਯਾਦ ਨਹੀਂ ਕਰਦਾ ਸਾਨੂੰ ਹੁਣ। ਆ ਪਾਈਆ ਪਾਈਆ ਲਾ ਦੇ। ਲੈ ਵੀ ਨਿੰਮੇ ਤੇਰੀ ਮੱਛੀ ਆ ਗਈ ਭਾਈ।
ਭਾਈ ਠੰਡ ਤਾਂ ਦੇਣੀ ਸੀ ਨਾ ਹੈ।
ਹਾਂ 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 ਮੱਛੀ ਬਹੁਤ ਸਵਾਦ ਬਣਾਉਂਦਾ ਬਾਈ ਸਾਡੇ ਰੋਪੜ ਦੇ ਵਿੱਚ ਇਹ। ਚੱਕ ਭਾਈ ਫਿਰ। ਬਾਕੀ ਚੀਜ਼ਾਂ ਅਸੀਂ ਦਿਖਾ ਨਹੀਂ ਸਕਦੇ, ਉਹ ਗੈਰ ਕਾਨੂੰਨੀ ਹੈ,
ਹਾਂ, ਨਾਲੇ ਭੀੜ ਬਹੁਤ ਲੱਗੀ ਪਈ ਹੋਣੀ ਬਈ।
ਫਿਰ ਸਾਨੂੰ ਲਿਖਣਾ ਪੈਣਾ, ਸਾਈਡ 'ਤੇ ਲਿਖਣਾ ਪੈਣਾ।
ਜੇ ਮੱਛੀ ਬਣਾਉਂਦਾ ਵਧੀਆ ਤਾਂ ਹੀ ਭੀੜ ਲੱਗੀ ਵੀ ਆ।
ਹਾਂ, ਤਾਂ ਹੀ ਭੀੜ ਲੱਗੀ ਰਹਿੰਦੀ ਮੁੰਡੇ ਕੋਲ ਇਹਦੇ ਕੋਲ।
ਆ ਗਿਆ ਦਹੀਂ ਜਾ ਬਾਈ।
ਇਹ ਉਹ ਹੁੰਦੀ ਚਿੱਟੀ ਚਿੱਟੀ ਕਰੀਮ ਜਿਹੀ ਹੁੰਦੀ, ਲਾ ਕੇ ਦੇਖ ਲੈ ਖਾ।
ਅੱਛਾ, ਉਹ ਦੇਤੀ ਨੇ ਨਾ।
ਮੈਂ ਤੇ ਨਿੰਮਾ ਨਾ ਇਕੱਠੇ ਬੈਠੇ ਆ। ਚੱਲ ਨਿੰਮੇ ਘਰ ਆ ਗਏ ਆਪਾਂ ਹੁਣ।
ਹਾਂ ਹਾਂ, ਖੋਲੀ ਬਾਈ।
ਮੈਂ ਤਾਂ ਖੋਲਣੀ ਇੱਧਰ ਤੇ ਕਹਿੰਦਾ ਖੋਲੀ ਬਾਈ।
ਉਹ ਮੈਂ ਗਿਰਨਾ ਗਿਰਨਾ ਜਾਵਾ।
ਚੱਲ ਠੀਕ ਹੈ ਨਾ ਮੈਂ
ਚੱਲ ਠੀਕ,
ਚਲੋ ਪਲੀਜ਼ ਪੁੱਛੀਏ ਬਾਈ ਘਰਾਂ। ਚੱਲ ਠੀਕ ਹੈ ਨਾ ਮੈਂ, ਬਾਏ ਬਾਏ ਟਾਟਾ।
ਚੰਗਾ।